ਜਿਸ ਤਰ੍ਹਾਂ ਮੇਰਾ ਨਾਮ ਰਮਨ ਸਿੰਘ ਹੈ ਤੇ ਸਰਾਏ ਅਮਾਨਤ ਖਾਂ ਦੇ ਵਿੱਚ ਇੱਕ ਤੁਹਾਨੂੰ ਮਾੜੀ ਪੁਰਾਣੀ ਇੱਕ ਇਮਾਰਤ ਵਿਖਾਉਂਦੇ ਹਾਂ ਜੋ ਅਕਬਰ ਤੇ ਜਹਾਂਗੀਰ ਦੀ ਵੇਲੇ ਦੀ। ਆਜੋ, ਹੁਣ ਤੁਹਾਨੂੰ ਗਾੜੀ ਚੱਲ ਕੇ ਵਿਖਾਉਂਦੇ ਹਾਂ। ਆਹ ਉਹਨਾਂ ਦਾ ਇਤਿਹਾਸ ਹੈ, ਤੁਸੀਂ ਪੜ੍ਹ ਵੀ ਸਕਦੇ ਜੀ। ਆਹ ਵੇਖ ਸਕਦੇ ਜੀ, ਕਿੱਡੀ ਵਧੀਆ, ਕਿੱਡੀ ਸੁੰਦਰ ਬਣਾਈ ਆ। ਬਹੁਤ ਵਧੀਆ ਲੱਗ ਗਿਆ ਇੱਥੇ ਆਣ ਕੇ ਸਾਨੂੰ, ਬਹੁਤ ਸਫਾਈ ਬਹੁਤ ਆ। ਆਜੋ, ਇੱਧਰ ਵੀ ਵੇਖਾ ਦਿੰਦੇ ਆ, ਸਾਰੇ ਕਿਤੇ ਵਿਖਾਵਾਂਗੇ ਤੁਹਾਨੂੰ। ਬੱਲੇ, ਜਿਸ ਤਰ੍ਹਾਂ ਚੌਂਕੀਦਾਰ ਇੱਥੇ ਰਹਿੰਦੇ ਹੁੰਦੇ ਪਹਿਲੇ ਸਮਿਆਂ 'ਚ, ਉਹ ਉਹਨਾਂ ਦੀ ਪੁਰਾਣੀ ਯਾਦ ਵਾਸਤੇ ਉਹਨਾਂ ਨੇ ਪਿੰਡ ਵਾਲਿਆਂ ਸਾਂਭ ਕੇ ਰੱਖੀ ਹੋਈ ਆ। ਕਿੱਡੀ ਵਧੀਆ। ਪਿੰਡ 'ਚ ਸਫਾਈ ਪੂਰੀ ਕਰਦੇ ਆ, ਪੂਰੀ ਸਾਂਭ ਸੰਭਾਲ ਕੇ ਰੱਖਦੇ ਆ। ਇਹ ਨਹੀਂ ਹੈ ਕਿ ਉਤਰੇ ਸੁੱਟੀ ਆ, ਖਲਾਰਾ ਪਿਆ, ਕੋਈ ਸਫਾਈ, ਕੋਈ ਜਾਲਾ ਵੀ ਨਹੀਂ ਲੱਗਾ ਤੇ ਬਹੁਤ ਵਧੀਆ ਸਾਨੂੰ ਲੱਗਾ ਇਸ ਪਿੰਡ ਦੇ ਵਿੱਚ ਆ ਕੇ। ਹੁਣ ਆਹ ਪੁਰਾਣਾ ਗੇਟ ਹੈ, ਇਹ ਤੁਹਾਨੂੰ ਵਿਖਾਉਂਦੇ ਆ। ਇਹ ਪਿੱਛੋਂ ਦੀ ਸਾਰੀ ਅੰਦਰ ਜੇ ਥੋੜ੍ਹਾ ਜਿਹਾ ਅੰਦਰ ਵਿਖਾਉਂਦੇ ਜਾ ਕੇ ਹੁਣ, ਆ ਜਾਓ। ਹੁਣ ਤੁਹਾਨੂੰ ਆਜੋ ਅੱਗੇ ਚੱਲ ਕੇ ਅੰਦਰ ਵਿਖਾਉਂਦੇ ਹਾਂ ਕਿਸ ਤਰ੍ਹਾਂ ਦਾ ਕੀ ਹਿਸਾਬ ਹੈ ਕੀ ਨਹੀਂ। ਆਜੋ, ਆਹ ਵੇਖ ਲਓ ਪੁਰਾਣੇ ਸਮਿਆਂ ਦੇ ਕਮਰੇ। ਆਹ ਪੁਰਾਣੇ ਸਮਿਆਂ ਦੇ ਕਮਰੇ ਆ, ਆਹ ਪੁਰਾਣੇ ਸਮਿਆਂ ਦਾ ਕਮਰਾ ਆਹ ਵੀ ਦਿਖਾ ਦਿਓ। ਆਜੋ ਆਜੋ, ਆਹ ਵੇਖੋ ਪੁਰਾਣੇ ਸਮਿਆਂ ਦਾ ਕਮਰਾ ਕਿੱਡਾ ਵਧੀਆ ਤੇ ਕਿੱਡਾ ਵਧੀਆ, ਨਾਲ ਠੰਡਾ ਕਮਰਾ ਹੈ। ਕੋਈ ਗਰਮੀ ਨਹੀਂ, ਕੋਈ ਤਪਣੀ ਨਹੀਂ, ਏਸੀ ਲਾਉਣ ਦੀ ਕੋਈ ਲੋੜ ਨਹੀਂ ਆ। ਹੁਣ ਦੇ ਕਮਰਿਆਂ 'ਚ ਏਸੀ ਲਾਉਣੇ ਪੈਂਦੇ ਆ। ਆਹ ਪੁਰਾਣੇ ਟਾਈਮ ਦੀਆਂ ਪੌੜੀਆਂ। ਆਜੋ ਆਜੋ, ਉੱਤੇ ਉੱਤੇ ਕਰ ਲੈਣਾ ਜੀ। ਆਜੋ, ਆਹ ਵੇਖ ਲਓ, ਆਹ ਪੁਰਾਣੇ ਸਮੇਂ ਪੁਰਾਣੇ ਸਮੇਂ ਦਾ ਵੇਖ ਲਓ ਕਿੱਡਾ ਵਧੀਆ ਸੋਹਣੀ ਚੀਜ਼ ਆ। ਹੁਣ ਆਜੋ, ਗਾੜੀ ਤੁਹਾਨੂੰ ਵਿਖਾਉਂਦੇ ਹਾਂ। ਗਾੜੀ ਆ ਵੇਖੋ, ਉਹਨਾਂ ਦੇ ਉਹ ਕਮਰੇ ਹੋਣਗੇ। ਆ ਵੀ ਕਮਰਾ, ਆ ਵੀ ਕਮਰੇ ਜੀ, ਪਰ ਹੁਣ ਇੱਥੇ ਥੋੜ੍ਹੇ ਬਹੁਤੇ। ਆਹ ਵੇਖੋ ਉਹਨਾਂ ਦੀ ਬਾਲਕਨੀ, ਜਿਸ ਤਰ੍ਹਾਂ ਮੰਨ ਲਓ ਆਪਾਂ ਕਹਿ ਦਿੰਦੇ ਉਹਨਾਂ ਨੂੰ ਕਿੱਡੇ ਵਧੀਆ ਰੱਖਿਆ ਇੱਥੇ ਵੇਖਣ ਵੂਖਣ ਨੂੰ। ਉਹ ਆ ਪੁਰਾਣੇ ਟਾਈਪ ਦੀ ਸ਼ੈ, ਇਹ ਵੇਖਣੀ ਜ਼ਰੂਰ ਚਾਹੀਦੀ ਹੈ। ਵੇਖੋ ਕਿੱਡੀ ਸੋਹਣੀ ਆ। ਆ ਜਾਓ, ਹੁਣ ਤੁਹਾਨੂੰ ਇੱਧਰੋਂ ਵਿਖਾਉਂਦੇ ਆ ਵੀ ਉਹਨਾਂ ਦਾ ਕਮਰਾ। ਵੇਖੋ ਕਿੱਡਾ ਵਧੀਆ ਤੇ ਕਿੱਡਾ ਸੋਹਣਾ ਹੈ। ਫਿਰ ਇੱਟ ਵੇਖੋ ਕਿਸ ਤਰ੍ਹਾਂ ਦੀ ਲੱਗੀ ਆ, ਚਿਕਵੀਂ ਇੱਟ ਆ। ਤੇ ਆਹ ਵੇਖ ਲਓ, ਕੋਈ ਠੰਡਾ ਇਹ ਨਹੀਂ ਹੈ ਕਿ ਤਪਣ ਡਿਆ ਏ। ਤੇ ਬਹੁਤ ਵਧੀਆ ਬਣਾਇਆ ਸਾਨੂੰ ਬਹੁਤ ਵਧੀਆ ਲੱਗਣ ਡਿਆ। ਅਸੀਂ ਹੋਰ ਵੀ ਗਾੜੀ ਵੇਖਦੇ, ਆ ਜਾਓ।
ਦਿਖਾਉਂਦੇ ਆ ਇੱਧਰ ਦਾ ਵਿਊ ਲੈਂਦੇ ਹਾਂ ਆਪਾਂ। ਲਾ ਲਓ ਸਾਹਿਬ ਜਿਸ ਤਰ੍ਹਾਂ ਪੁਰਾਣੇ ਟਾਈਮ ਦੇ ਕੀ ਆਹ ਵੇਖ ਲਓ, ਆਹ ਵੀ ਪੁਰਾਣੇ ਟਾਈਮ ਦੀ, ਹੁਣ ਚਲੋ ਉਹਦਾ ਢੱਠ ਢੁੱਠ ਗਈ ਆ, ਪਰ ਵੇਖ ਲਓ ਕਿੱਡੀ ਵਧੀਆ ਬਣਾਈ ਸੀ ਉਦੋਂ ਉਹਨਾਂ ਨੇ। ਪਰ ਆਹ ਸਾਂਭ ਕੇ ਜਿਹੜੀ ਚੀਜ਼ ਰੱਖੀ ਹੈ, ਚੀਜ਼ਾਂ ਵੇਖਣ ਵਾਲੀਆਂ ਹੁੰਦੀਆਂ ਏ, ਜਿਹੜੀਆਂ ਆਪਾਂ ਵੇਖਦੇ ਨਹੀਂ ਆ, ਜ਼ਰੂਰ ਵੇਖਣੀਆਂ ਚਾਹੀਦੀਆਂ ਨੇ। ਆਹ ਵੇਖ ਲਓ ਕਿੱਡੀ ਵਧੀਆ ਸੀ ਉਦੋਂ ਉਹਨਾਂ ਨੇ ਬਣਾਏ ਸੀ, ਕਿੱਡੇ ਵਧੀਆ ਹੁੰਦੇ ਸੀ। ਆਹ ਵੇਖੋ ਇੱਕ ਸਾਹਮਣੇ ਉਹ ਗੁੰਮਟ ਵੀ ਆ, ਉੱਥੇ ਵੀ ਵੇਖੋ। ਵਧੀਆ ਲੱਗਣ ਦਾ ਲਾਈਕ ਤੇ Subscribe ਕਰ ਦਿਓ ਤੇ ਇਸ ਤਰ੍ਹਾਂ ਹੋਰ ਵੀਡੀਓ ਵੀ ਆਉਂਦੀਆਂ ਰਹਿਣਗੀਆਂ ਤੁਹਾਨੂੰ ਪੁਰਾਣੀਆਂ। ਆ ਜਾਓ ਹੁਣ ਤੁਹਾਨੂੰ ਇੱਧਰ ਦਾ ਵਿਖਾ ਦਈਏ, ਉੱਧਰ ਦਾ ਅਸੀਂ ਤੁਹਾਨੂੰ ਪੁੱਛ ਵਿਖਾਤਾ, ਹੁਣ ਇੱਧਰ ਦਾ ਰਹਿ ਗਿਆ। ਜੋ ਕਿੰਨੀ ਬਹੁਤ ਵਧੀਆ ਪੌੜੀ ਆ ਤੇ ਉੱਧਰ ਨਾਲੋਂ ਵੀ ਜ਼ਿਆਦਾ ਸੁੰਦਰ ਆ, ਬਹੁਤ ਵਧੀਆ। ਇੱਧਰ ਦੇਖੋ ਆਹ ਉੱਤੇ ਐਂ ਚੜ੍ਹ ਜਾਂਦੀ ਆ, ਆਹ ਐਂ ਆਹ ਵੇਖੋ ਜੀ, ਆਹ ਉੱਥੇ ਬਣਾਈ ਪਹਿਲਾਂ ਵਿਖਾਈ ਆ, ਉਹਨਾਂ ਨੇ ਬਣਾਇਆ ਸੀ ਬਹੁਤ ਵਧੀਆ। ਨਾਲੇ ਥੱਲੇ ਰਾਹ ਆ, ਉਹਨਾਂ ਦਾ ਲਾ ਲਓ ਕਮਰਾ ਹੋਊਗਾ, ਇੱਕ ਆਹ ਕਮਰਾ ਹੋਊਗਾ ਕਦੇ ਪਹਿਲਿਆਂ ਸਮੇਂ 'ਚ, ਇਹ ਹੁਣ ਢੱਠ ਗਿਆ ਏ। ਚਲੋ ਜੀ ਹੁਣ ਇਹ ਪਹਿਲੀਆਂ ਸਮੇਂ ਦਾ ਕਮਰਾ ਹੋਊਗਾ। ਆਹ ਵੇਖੋ, ਆਹ ਵੀ ਬਾਲਕਨੀ ਇੱਕ ਲਾ ਲਓ ਤੁਸੀਂ ਹਿਸਾਬ, ਉਹ ਹਿਸਾਬ ਜਿਹੜੀ ਹੁਣ ਆਪਾਂ ਰੱਖਦੇ ਹਾਂ ਪੁਰਾਣੇ ਸਮਿਆਂ ਦੀ। ਤੇ ਚਲੋ ਆ ਜਾਓ ਹੁਣ ਇੱਧਰ ਦਾ ਵਿਊ ਵਿਖਾ ਦਈਏ। ਇੱਧਰ ਕਿਤੇ ਉਹਨਾਂ ਨੇ ਤੁਸੀਂ ਲਾ ਲਓ ਹਿਸਾਬ ਕਿਤੇ ਆਪਾਂ ਨੂੰ ਸਿਆਲ ਦੇ ਵਿੱਚ ਧੁੱਪ ਧੁੱਪ ਬਹਿਣ ਵਾਸਤੇ ਜਾਂ ਆਪਦਾ ਥਾਂ ਰੱਖਿਆ ਹੁੰਦਾ। ਤੇ ਆਹ ਗੁੰਮਟ ਬਹੁਤ ਵਧੀਆ ਥਾਂ ਆ, ਸਾਨੂੰ ਬਹੁਤ ਵਧੀਆ ਲੱਗੀ ਆ ਪਿੰਡ ਦੇ ਸਾਹਮਣੇ ਸਾਂਭਣੀ ਚਾਹੀਦੀ ਆ। ਆ ਜਾਓ ਆ ਜਾਓ, ਇੱਥੇ ਬਹੁਤ ਵਧੀਆ ਥਾਂ ਆ। ਜੋ ਹੈ ਸਕਦੇ ਹੁਣ ਆਪਾਂ ਉੱਤੇ ਚੜ੍ਹ ਗਏ ਆ। ਆਹ ਵੀ ਕਿੱਡੀ ਵਧੀਆ ਉਦੋਂ ਮੈਂ ਬਣਾਈ ਆ। ਵੀ ਵੇਖਣ ਵੇਖਦੀ ਆਪਾਂ ਫਾਈਬਰ ਦੀ ਬਣਾਉਂਦੇ ਆ ਜਗ੍ਹਾ।
ਹੁਣ ਅੰਦਰ ਵਿਖਾਉਂਦੇ ਹਾਂ। ਵੇਖ ਲਓ ਕਿੱਡਾ ਵਧੀਆ ਅੰਦਰ ਵੀ ਉੱਤੇ ਉੱਤੇ ਅੰਦਰ ਹੀ ਆਏ ਆ। ਉਹਨਾਂ ਆਪਣੇ ਨਕਸ਼ੇ ਵਾਸਤੇ ਬੰਦੂਕਾਂ ਰੱਖਦੇ ਸੀ, ਐਂ ਦੀ ਵਹਿੰਦੇ ਸੀ ਨਾਲੇ ਕੋਈ ਬੈਰੀ ਬੁਰੀ ਨੂੰ। ਚਲੋ ਹਾਫਿਜ਼ ਹੁੰਦਾ ਕੈਂਪ। ਆਹ ਵੇਖ ਲਓ ਭਾਈ, ਉਹਦੇ ਵਰਗਾ ਹੀ ਆ, ਬਹੁਤ ਸੋਹਣਾ, ਬਹੁਤ ਵਧੀਆ ਹੈ। ਚਲੋ ਅੰਦਰ। ਇੱਥੇ ਦੋਸਤੋ, ਇੰਨਾ ਹੀ ਬਹੁਤ ਹੈ, ਅਗਲੇ ਬਲੌਗ 'ਚ ਆਪਾਂ ਮਿਲਦੇ ਹਾਂ। ਸਤਿ ਸ੍ਰੀ ਅਕਾਲ।